P18 news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕਰਨ ਮਹਿਰਾ। ਸੋ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ ਕਿ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਲਵ ਮੈਰਿਜ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ, ਉਹਨਾਂ ਦੇ ਖਿਲਾਫ ਨੇ। ਉਹਨਾਂ ਕਿਹਾ ਕਿ ਲੜਕੇ ਲੜਕੀਆਂ ਨੂੰ ਪੂਰਾ ਅਧਿਕਾਰ ਹੈ ਲਵ ਮੈਰਿਜ ਕਰਵਾਉਣ ਦਾ ਤੇ ਆਪਣਾ ਜੀਵਨ ਸਾਥੀ ਲੱਭਣ ਦਾ। ਉਹਨਾਂ ਕਿਹਾ ਕਿ ਜੇਕਰ ਕੋਈ ਨਾਬਾਲਗ ਲੜਕੀ ਨੂੰ ਭਜਾ ਕੇ ਲੈ ਜਾਂਦਾ ਹੈ ਤਾਂ ਉਸ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ, ਪਰ ਜੇਕਰ ਲੜਕਾ ਲੜਕੀ ਆਪਸ ਦੇ ਵਿੱਚ ਵਿਆਹ ਕਰਨ ਦੇ ਲਈ ਤਿਆਰ ਨੇ ਤਾਂ ਕੋਈ ਵੀ ਉਹਨਾਂ ਦਾ ਹੱਕ ਨਹੀਂ ਰੋਕ ਸਕਦਾ ਹੈ। ਤਾਂ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ ਪੰਚਾਇਤਾਂ ਵੱਲੋਂ ਕਿ ਜੇਕਰ ਕੋਈ ਪਿੰਡ ਦੇ ਵਿੱਚ ਹੀ ਲੜਕੀ ਦੇ ਨਾਲ ਵਿਆਹ ਕਰਵਾਏਗਾ ਤਾਂ ਉਹਦਾ ਪਿੰਡ ਦੇ ਵਿੱਚ ਬਾਈਕਾਟ ਕੀਤਾ ਜਾਵੇਗਾ। ਤਾਂ ਉਸ ਤੋਂ ਬਾਅਦ ਪਟਿਆਲਾ ਤੋਂ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਦਾ ਅਹਿਮ ਬਿਆਨ ਸਾਹਮਣੇ ਆਉਂਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲਵ ਮੈਰਿਜ ਦੇ ਖਿਲਾਫ ਮਤੇ ਪਾਏ ਜਾ ਰਹੇ ਨੇ। ਤਾਂ ਉਸ ਤੋਂ ਬਾਅਦ ਕਿ ਡਾਕਟਰ ਧਰਮਵੀਰ ਗਾਂਧੀ ਦਾ ਬਿਆਨ ਸਾਹਮਣੇ ਆਇਆ, ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਦੇਖੋ, ਮੈਂ ਨੌਜਵਾਨਾਂ ਦੇ ਆਪਣਾ ਜੀਵਨ ਸਾਥੀ ਚੁਣਨ ਦਾ ਜੋ ਹੱਕ ਹੈਗਾ, ਮੈਂ ਉਹਦਾ ਪੱਖੀ ਹੈਗਾ। ਮੈਂ ਉਹਨੂੰ ਚੰਗੀ ਗੱਲ ਮੰਨਦਾ ਹੈਗਾ ਕਿ ਉਹਨਾਂ ਬੱਚਿਆਂ ਨੂੰ, ਚਾਹੇ ਮੁੰਡੇ ਚਾਹੇ ਕੁੜੀਆਂ ਹੈਗੇ ਆ, ਆਪਣੇ ਜੀਵਨ ਸਾਥੀ ਚੁਣਨ ਦਾ ਹੱਕ ਹੈਗਾ, ਸੰਵਿਧਾਨਕ ਹੱਕ ਹੈ, ਜਮਹੂਰੀ ਹੱਕ ਹੈ, ਮਨੁੱਖੀ ਹੱਕ ਹੈਗਾ। ਤੇ ਸਮਾਜ ਹਮੇਸ਼ਾ ਜਿਹੜਾ ਨਵਾਂ ਜੋ ਕੋਈ ਨਵੀਂ ਗੱਲ ਕੋ ਆਉਂਦੀ ਹੈਗੀ ਹੈ, ਸਮਾਜ ਹਮੇਸ਼ਾ ਉਹਦੇ ਪਿੱਛੇ ਪਛੜ ਕੇ ਚੱਲਦਾ ਹੈਗਾ। ਸਮਾਜ ਉਹਤੋਂ ਪਿੱਛੇ ਰਹਿੰਦਾ ਹਮੇਸ਼ਾ ਹੀ, ਨਵੀਂ ਗੱਲ ਤੋਂ ਸਮਾਜ ਪਿੱਛ ਕੇ ਚੱਲਦਾ, ਚਾਹੇ ਕੋਈ ਵਿਗਿਆਨਕ ਖੋਜ ਹੋਵੇ, ਚਾਹੇ ਕੋਈ ਨਵਾਂ ਵਿਚਾਰ ਹੋਵੇ, ਸਮਾਜ ਸਾਰਾ ਉਸ ਤਰ੍ਹਾਂ ਬਦਲਦਾ ਨਹੀਂ ਹੋਇਆ। ਆਪਾਂ ਦੇਖਿਆ ਕਿਸੇ ਵੇਲੇ ਸਮਾਜ ਨੇ ਸਤੀ ਪ੍ਰਥਾ ਦੀ ਹਮਾਇਤ ਕੀਤੀ ਹੈ, ਹਰ ਪਿੰਡ ਸਤੀਆਂ ਹੈਗੀਆਂ, ਅੱਜ ਕੋਈ ਸਤੀ ਪ੍ਰਥਾ ਦੀ ਗੱਲ ਨਹੀਂ ਕਰਦਾ। ਕਿਸੇ ਵੇਲੇ ਸਮਾਜ ਨੇ ਔਰਤਾਂ ਨੂੰ ਪੜ੍ਹਨ ਦੀ ਇਜਾਜ਼ਤ ਨਹੀਂ ਦਿੰਦੇ, ਕੁੜੀਆਂ ਨੂੰ ਪੜ੍ਹਾਉਂਦੇ ਨਹੀਂ ਸੀ ਹੁੰਦੇ, ਅੱਜ ਹਰ ਕੋਈ ਕੁੜੀਆਂ ਨੂੰ ਪੜ੍ਹਾ ਰਿਹਾ ਹੈਗਾ ਹੈ। ਕਿਸੇ ਵੇਲੇ ਵਿਧਵਾ ਨੂੰ ਵਿਆਹ ਨਹੀਂ ਸੀ ਕਰਨ ਦਿੰਦੇ, ਅੱਜ ਹਰ ਕੋਈ ਵਿਧਵਾ ਆਪਣੀ ਬੇਟੀ ਨੂੰ ਚਾਹੁੰਦਾ ਮੈਂ ਜਲਦੀ ਦਾ ਵਿਆਹ ਕਰਾਂ। ਔਰ ਇਸ ਤਰ੍ਹਾਂ ਹੀ ਕਿਸੇ ਵੇਲੇ ਹੁਣ ਪੰਜਾਬ 'ਚ ਕੁਝ ਸਾਲ ਪਹਿਲਾਂ ਭਰੂਣ ਹੱਤਿਆ ਬੜਾ ਰਿਵਾਜ ਸੀਗਾ, ਬੜੀ ਇੱਕ ਪ੍ਰਮਾਣਿਤ ਮਾਨਤਾ ਮਿਲੀ ਹੋਈ ਸੀ ਇੱਕ ਤਰ੍ਹਾਂ ਨਾਲ, ਡਰਦੇ ਡਰਦੇ ਕਰਦੇ ਸੀ, ਪਰ ਜਿਹੜੀ ਪਿਤਰੀ ਸੱਤਾ ਦੀ ਜਕੜ ਦੀ ਦਿਮਾਗ 'ਚ ਇੰਨੀ ਪੀੜ੍ਹੀ ਸੀਗੀ ਕਿ ਔਰਤਾਂ ਨੂੰ ਗਰਭ ਵਿੱਚ ਖਤਮ ਕਰ ਦਿੱਤਾ ਜਾਂਦਾ ਸੀਗਾ, ਔਰ ਸਮਾਜ ਉਹਨੂੰ ਤਕਰੀਬਨ ਕਹਿੰਦੇ ਵੀ ਇਹ 'ਚ ਕਿਹੜੀ ਗੱਲ ਹੈਗੀ, ਮੁੰਡਾ ਚਾਹੀਦਾ ਜੇ ਖਾਨਦਾਨ ਅੱਗੇ ਵਧਾਉਣਾ ਹੈਗਾ। ਸੋ ਸਮਾਜ ਜ਼ਰੂਰੀ ਨਹੀਂ ਸਮਾਜ ਨਵੇਂ ਦੇ ਸਮੇਂ ਦੇ ਜੋ ਹਾਣ ਦੀਆਂ ਜੋ ਨਵੇਂ ਵਿਚਾਰ ਨਵੀਆਂ ਗੱਲਾਂ ਆਉਣੀਆਂ ਉਹਦੇ ਹਾਣ ਦਾ ਇੱਕਦਮ ਹੋ ਜਾਵੇ, ਸਮਾਜ ਨੂੰ ਟਾਈਮ ਲੱਗਦਾ ਹੈਗਾ। ਸੋ ਇਸ ਕਰਕੇ ਜਿਹੜੇ ਬੱਚਿਆਂ ਦੇ ਹੱਕ ਹੈਗਾ ਹੈ, ਉਹਦੀ ਜਿਹੜੀ ਪ੍ਰਵਾਨਗੀ ਹੈਗੀ ਹੈ ਉਹ ਸਮਾਜ ਨੂੰ ਦੇਣੀ ਚਾਹੀਦੀ ਹੈਗੀ ਹੈ। ਤੇ ਜੇ ਕੋਈ ਮਸਲਾ ਹੈ ਵੀ ਹੈ ਕੋਈ ਪਿੰਡ ਦੇ ਲੈਵਲ 'ਤੇ, ਜੇ ਇਸ ਤਰ੍ਹਾਂ ਲੱਗਦਾ ਕਿ ਪਿੰਡ ਵਿੱਚ ਇਹ ਰਿਸ਼ਤੇ ਨਹੀਂ ਹੋਣੇ ਚਾਹੀਦੇ, ਤਾਂ ਉਹਦਾ ਵੀ ਇੱਕ ਮਨੁੱਖੀ ਹੱਲ ਲੱਭਿਆ ਜਾਣਾ ਚਾਹੀਦਾ। ਤਾਂ ਉਹਦੇ ਜੋ ਜੇਕਰ ਸਮੇਂ ਨਾਲ ਜੇ ਕਰਵਟ ਖਾਧੀ ਹੈਗੀ ਹੈ, ਜੇ ਪਟਿਆਲੇ ਤੋਂ ਲੈ ਕੇ ਸੰਗਰੂਰ ਤੱਕ 7 engineering college, physiotherapy college, nursing college ਹੈਗੇ ਹੈ, ਤੇ ਪਿੰਡਾਂ 'ਚੋਂ ਬੱਚੇ ਆਉਣਗੇ, ਪੜ੍ਹਨਗੇ, ਇਕੱਠੇ ਬੱਸਾਂ 'ਚ ਵੀ ਜਾਣਗੇ, ਇਕੱਠੇ ਤੁਰਨ ਫਿਰਨਗੇ ਵੀ, ਕਾਲਜ 'ਚ ਵੀ ਘੁੰਮਣਗੇ, ਤਾਂ ਰਿਸ਼ਤੇ ਦਾ ਜਿਹੜਾ ਇੱਕ ਪਿਆਰ ਉਮਰ ਦੇ ਹਿਸਾਬ ਨਾਲ ਜੋ ਇੱਕ ਰਿਸ਼ਤਾ ਬਣਨਾ ਹੁੰਦਾ ਉਹ ਲੋਕਾਂ ਦੇ ਬਣਨਗੇ।
ਜਾਤਾਂ ਦੇ ਅਕਰੋਸ ਵੀ ਬਣਨਗੇ, ਪਿੰਡਾਂ ਦੇ ਅਕਰੋਸ ਵੀ ਬਣਨਗੇ, ਪਿੰਡਾਂ ਦੇ ਵਿੱਚ ਵੀ ਬਣ ਸਕਦੇ ਹੈਗੇ ਆ। ਸੋ ਉਹਨੂੰ ਬੜੇ ਹਮਦਰਦੀ ਪੂਰਵਕ ਮਨੁੱਖੀ ਇੱਕ ਨਜ਼ਰੀਆ ਨਜਿੱਠਣਾ ਚਾਹੀਦਾ, ਇੱਕ ਸਮਾਜਿਕ ਚੁਣੌਤੀ ਤਰ੍ਹਾਂ ਨਜਿੱਠਣਾ ਚਾਹੀਦਾ, ਨਾ ਕਿ ਇਦਾਂ ਦੇ ਫਰਮਾਨ ਜਾਰੀ ਕਰਕੇ ਉਹਨਾਂ ਬੱਚਿਆਂ ਨੂੰ ਤੇ ਉਹਨਾਂ ਦੇ ਜਿਹੜੇ ਮਾਪੇ ਨੇ ਉਹਨਾਂ ਮਾਪਿਆਂ ਨੂੰ ਜਾਂ ਉਹਨਾਂ ਦੇ ਹਮਾਇਤੀਆਂ ਨੂੰ ਡਰਾ ਧਮਕਾ ਕੇ ਜਿਹੜਾ ਇੱਕ ਪੰਜਾਬ ਆਪਣਾ ਇੱਕ ਪੱਗ ਦੇ ਨਾਂ ਤੇ, ਇੱਜ਼ਤ ਦੇ ਨਾਂ ਤੇ, ਪਿੰਡ ਦੇ ਨਾਂ ਤੇ, ਸਮੂਹ ਦੇ ਨਾਂ ਤੇ, ਵਿਰਸੇ ਵਿਰਾਸਤ ਦੇ ਨਾਂ ਤੇ ਜੋ ਇੱਕ ਇਹ ਜਿਹੜਾ ਗਲਤ ਕੰਮ ਹੈ ਜਿਹੜਾ ਕੀਤਾ ਜਾ ਰਿਹਾ, ਮੈਂ ਉਹਦਾ ਹਮਾਇਤੀ ਬਿਲਕੁਲ ਨਹੀਂ ਹੈਗਾ। ਅੱਜ ਚਾਹੇ ਮੈਂ ਇਹ ਗੱਲ ਕਹਿਣ ਵਾਲਾ ਇਕੱਲਾ ਹੋਊਂਗਾ, ਪਰ ਮੈਨੂੰ ਪਤਾ ਕਿ ਅੱਜ ਤੋਂ 50-100 ਸਾਲ ਬਾਅਦ ਇਹ ਸਮਾਜ ਇਸ ਗੱਲ ਨੂੰ ਪ੍ਰਵਾਨਗੀ ਦਊਗਾ। ਸ਼ਹਿਰਾਂ 'ਚ ਪਹਿਲਾਂ ਹੀ ਮਿਲ ਚੁੱਕੀ ਹੈ, ਬਹੁਤੇ ਸਾਰੇ ਕਸਬਿਆਂ 'ਚ ਵੀ ਮਿਲ ਚੁੱਕੀ ਹੈਗੀ ਹੈ, ਪਿੰਡਾਂ 'ਚ ਗੱਲ ਓਪਰੀ ਲੱਗਦੀ ਹੈ, ਪਰ ਇਹਦਾ ਹੱਲ ਕੋਈ ਲੱਭਣਾ ਚਾਹੀਦਾ, ਨਾ ਕਿ ਇੱਦਾਂ ਦੇ ਜਿਹੜੇ ਤੁਗਲਕੀ ਡਿਕਟੇਟ ਹੈਗੇ ਆ ਉਹ ਜਾਰੀ ਕਰਨੀ ਚਾਹੀਦੀ।